ਮਸਲਾ ਇਸ ਤਰ੍ਹਾਂ ਹੈ ਕਿ ਤੇਈ ਦੋ ਤਰੀਕ ਨੂੰ ਪੁਲਿਸ ਵਾਲਿਆਂ ਨੇ ਮੇਰੀ ਹੀ ਫੈਕਟਰੀ ਦੇ ਅੱਗਿਓਂ ਮੈਨੂੰ ਜ਼ਬਰਦਸਤੀ ਚੁੱਕ ਕੇ ਲੈ ਗਏ ਸ਼ਾਮ ਨੂੰ ਛੇ ਵਜੇ ਅਤੇ ਰਾਤ ਦੇ ਸਾਢੇ ਗਿਆਰਾਂ ਵਜੇ ਤੱਕ ਮੇਰੇ ਨਾਲ ਗੈਂਗ ਰੇਪ ਕਰਦੇ ਰਹੇ। ਅਗਲੇ ਦਿਨ ਫਿਰ ਆਏ ਦੋ ਪੁਲਿਸ ਵਾਲੇ, ਰਾਜਮਿੰਦਰ ਸਿੰਘ ਜੋਹਲ ਅਤੇ ਗਗਨ, ਜ਼ਬਰਦਸਤੀ ਆਪਣੀ ਗੱਡੀ 'ਚ ਬਿਠਾ ਕੇ ਲੈ ਗਏ, ਜ਼ਬਰਦਸਤੀ ਜ਼ਹਿਰੀਲੀ ਕੌਫੀ ਪਿਆਈ, ਨਸ਼ਾ ਕਰਵਾ ਕੇ ਮੈਨੂੰ। ਉਸ ਤੋਂ ਬਾਅਦ ਫਿਰ ਇਹਨਾਂ ਨੇ ਮੇਰੇ ਨਾਲ ਗੰਦੀਆਂ ਕਰਤੂਤਾਂ ਕੀਤੀਆਂ। ਉਸ ਤੋਂ ਬਾਅਦ ਫਿਰ ਮੈਨੂੰ ਕਚਹਿਰੀ ਦੇ ਬੂਹੇ ਅੱਗੇ ਸੁੱਟ ਗਏ। ਪੁਲਿਸ ਨੇ ਮੈਨੂੰ ਫਿਰ ਡਰਾਉਣਾ ਧਮਕਾਉਣਾ ਸ਼ੁਰੂ ਕਰਤਾ। ਮੈਂ ਵਿਕਟਮ ਹੋਣ ਦੇ ਬਾਵਜੂਦ ਜਗ੍ਹਾ ਜਗ੍ਹਾ 'ਤੇ ਲੁਕ ਲੁਕ ਕੇ ਆਪਣਾ ਟਾਈਮ ਪਾਸ ਕਰਨ ਦੀ ਜਾਂ ਗੁਜ਼ਾਰਾ ਕਰਨ ਦੀ। ਮੈਨੂੰ ਪੰਜਾਬ ਪੁਲਿਸ ਤੋਂ ਬਹੁਤ ਖਤਰਾ ਹੈ, ਮੈਨੂੰ ਕਿਸੇ ਵੀ ਟਾਈਮ ਕੁਛ ਵੀ ਹੋ ਸਕਦਾ, ਮੇਰੀ ਜ਼ਿੰਦਗੀ ਨੂੰ ਖਤਰਾ ਹੈ। ਇਸ ਕਰਕੇ ਫਿਰ ਮੈਂ ਆਪਣੀ ਫਰਿਆਦ ਲੈ ਕੇ Highcourt ਪਹੁੰਚੀ, Highcourt ਪਟੀਸ਼ਨ ਫਾਈਲ ਕੀਤੀ। ਇਹਨਾਂ ਨੇ ਛੇ ਵਜੇ ਤੋਂ ਲੈ ਕੇ ਰਾਤ ਦੇ ਸਾਢੇ ਗਿਆਰਾਂ ਵਜੇ ਤੱਕ ਮਿਲ ਕੇ ਮੇਰੇ ਨਾਲ ਗੈਂਗ ਰੇਪ ਕੀਤਾ। ਮੇਰੇ ਸਰੀਰ ਦੇ ਨਾਲ ਨਾਲ ਮੇਰੀ ਆਤਮਾ, ਮੇਰਾ ਅੰਦਰ ਦਾ ਰੂਹ ਤੱਕ ਲਹੂ ਲੁਹਾਨ ਤੇ ਜ਼ਖਮੀ ਹੋ ਗਈ ਆ। ਮੇਰੀ ਹੱਥ ਜੋੜ ਕੇ ਬੇਨਤੀ ਆ, ਇਹਨਾਂ ਸਾਰੇ ਦੋਸ਼ੀਆਂ ਨੂੰ ਅਰੈਸਟ ਕਰਕੇ ਤੇ ਸਾਰਿਆਂ ਨੂੰ ਸਖਤ ਸਜ਼ਾ ਦਿੱਤੀ ਜਾਵੇ, ਤਾਂ ਜੋ ਅਗਾਂਹ ਤੋਂ ਕੋਈ ਵੀ ਆਪਣੀਆਂ ਪਾਵਰਾਂ ਦਾ ਪੁਲਿਸ ਮੁਲਾਜ਼ਮ ਗਲਤ ਇਸਤੇਮਾਲ ਕਰਕੇ ਕਿਸੇ ਵੀ ਲੇਡੀਜ਼ ਦੀ ਜ਼ਿੰਦਗੀ, ਇੱਜ਼ਤ, ਉਹਦੇ ਸਟੇਟਸ, ਉਹਦੇ ਰੁਤਬੇ ਨਾਲ ਖਿਲਵਾੜ ਨਾ ਕਰ ਸਕੇ। ਮਸਲਾ ਇਸ ਤਰ੍ਹਾਂ ਹੈ ਕਿ ਤੇਈ ਦੋ ਤਰੀਕ ਨੂੰ ਪੁਲਿਸ ਵਾਲਿਆਂ ਨੇ ਮੇਰੀ ਹੀ ਫੈਕਟਰੀ ਦੇ ਅੱਗਿਓਂ ਮੈਨੂੰ ਜ਼ਬਰਦਸਤੀ ਚੁੱਕ ਕੇ ਲੈ ਗਏ ਸ਼ਾਮ ਨੂੰ ਛੇ ਵਜੇ ਅਤੇ ਰਾਤ ਦੇ ਸਾਢੇ ਗਿਆਰਾਂ ਵਜੇ ਤੱਕ ਮੇਰੇ ਨਾਲ ਗੈਂਗ ਰੇਪ ਕਰਦੇ ਰਹੇ। ਉਸ ਤੋਂ ਬਾਅਦ ਪੁਲਿਸ ਵਾਲਿਆਂ ਨੇ ਮੈਨੂੰ ਬੁਰੀ ਅਤੇ ਖਰਾਬ ਹਾਲਤ 'ਚ ਮੇਰੇ ਘਰ ਉਸੇ ਤਰ੍ਹਾਂ ਸੁੱਟ ਆਏ। ਅਗਲੇ ਦਿਨ ਫਿਰ ਆਏ ਦੋ ਪੁਲਿਸ ਵਾਲੇ, ਰਾਜਮਿੰਦਰ ਸਿੰਘ ਜੋਹਲ ਅਤੇ ਗਗਨ, ਜ਼ਬਰਦਸਤੀ ਆਪਣੀ ਗੱਡੀ 'ਚ ਬਿਠਾ ਕੇ ਲੈ ਗਏ, ਜ਼ਬਰਦਸਤੀ ਜ਼ਹਿਰੀਲੀ ਕੌਫੀ ਪਿਆਈ, ਨਸ਼ਾ ਕਰਵਾ ਕੇ ਮੈਨੂੰ। ਉਸ ਤੋਂ ਬਾਅਦ ਫਿਰ ਇਹਨਾਂ ਨੇ ਮੇਰੇ ਨਾਲ ਗੰਦੀਆਂ ਕਰਤੂਤਾਂ ਕੀਤੀਆਂ। ਉਸ ਤੋਂ ਬਾਅਦ ਫਿਰ ਮੈਨੂੰ ਕਚਹਿਰੀ ਦੇ ਬੂਹੇ ਅੱਗੇ ਸੁੱਟ ਗਏ। ਵਕੀਲਾਂ ਨੇ ਮੇਰੀ ਖਰਾਬ ਹਾਲਤ ਦੇਖ ਕੇ ਮੇਰੇ ਘਰੋਂ ਮੇਰੇ ਫੈਮਿਲੀ ਮੈਂਬਰ ਨੂੰ ਸੱਦਿਆ, ਉਹ ਮੈਨੂੰ ਹਸਪਤਾਲ ਲੈ ਕੇ ਗਏ, ਉਹਨਾਂ ਨੇ ਮੇਰਾ ਉੱਥੋਂ ਇਲਾਜ ਕਰਾਇਆ। ਅਗਲੇ ਦਿਨ ਫਿਰ ਇਹਨਾਂ ਨੇ ਇੱਕ ਬੰਦਾ ਭੇਜ ਕੇ ਮੈਨੂੰ ਆਪਣੇ ਸੀ ਏ ਸਟਾਫ ਥ੍ਰੀ ਉੱਥੇ ਸੱਦਿਆ। ਉੱਥੇ ਮੈਂ ਪਹੁੰਚੀ, ਉੱਥੇ ਇਹਨਾਂ ਨੇ ਫਿਰ ਮੈਨੂੰ ਡਰਾਇਆ ਧਮਕਾਇਆ ਅਤੇ ਕਿਹਾ ਵੀ ਜੇ ਅਸੀਂ ਜੋ ਕੁਛ ਕੀਤਾ, ਜੇ ਤੂੰ ਕਿਸੇ ਨੂੰ ਦੱਸੇਂਗੀ ਨਾ, ਤਾਂ ਅਸੀਂ ਤੈਨੂੰ ਅਤੇ ਤੇਰੇ ਪਰਿਵਾਰ ਨੂੰ ਕਈ ਕੇਸਾਂ ਦੇ ਵਿੱਚ ਫਸਾ ਦੇਵਾਂਗੇ। ਅਤੇ ਮੈਂ ਗਈ ਕਮਿਸ਼ਨਰ ਸਾਹਿਬ ਕੋਲ Amritsar ਦੇ, ਉੱਥੇ ਮੇਰੀ ਕਿਸੇ ਨੇ ਸੁਣਵਾਈ ਨਹੀਂ ਕੀਤੀ, ਕਿਸੇ ਨੇ ਦਰਖਾਸਤ ਨਹੀਂ ਲਈ। ਮੈਂ ਥਾਣੇ ਗਈ, ਉੱਥੇ ਵੀ ਮੇਰੀ ਕੋਈ ਸੁਣਵਾਈ ਨਹੀਂ ਕੀਤੀ ਗਈ। ਫਿਰ ਉਸ ਤੋਂ ਬਾਅਦ ਮੈਂ ਰਜਿਸਟਰੀ ਪੋਸਟ ਪਾ ਕੇ ਅਤੇ ਦਰਖਾਸਤਾਂ ਆਪਣੀਆਂ ਦੇ ਤੀਆਂ। ਪੁਲਿਸ ਨੇ ਮੈਨੂੰ ਫੇਰ ਡਰਾਉਣਾ ਧਮਕਾਉਣਾ ਸ਼ੁਰੂ ਕਰਤਾ। ਮੈਂ ਵਿਕਟਮ ਹੋਣ ਦੇ ਬਾਵਜੂਦ ਜਗ੍ਹਾ ਜਗ੍ਹਾ 'ਤੇ ਲੁਕ ਲੁਕ ਕੇ ਆਪਣਾ ਟਾਈਮ ਪਾਸ ਕਰਨ ਦੀ ਜਾਂ ਗੁਜ਼ਾਰਾ ਕਰਨ ਦੀ। ਮੈਨੂੰ ਪੰਜਾਬ ਪੁਲਿਸ ਤੋਂ ਬਹੁਤ ਖਤਰਾ ਹੈ, ਮੈਨੂੰ ਕਿਸੇ ਵੀ ਟਾਈਮ ਕੁਛ ਵੀ ਹੋ ਸਕਦਾ, ਮੇਰੀ ਜ਼ਿੰਦਗੀ ਨੂੰ ਖਤਰਾ ਹੈ।
ਇਸ ਕਰਕੇ ਫਿਰ ਮੈਂ ਆਪਣੀ ਫਰਿਆਦ ਲੈ ਕੇ Highcourt ਪਹੁੰਚੀ, Highcourt ਪਟੀਸ਼ਨ ਫਾਈਲ ਕੀਤੀ। ਜਦੋਂ ਉਹ ਪਟੀਸ਼ਨ ਦੀ ਕਾਪੀ ਪੰਜਾਬ ਪੁਲਿਸ ਦੇ ਕੋਲ ਪਹੁੰਚੀ, ਕੁਛ ਸਮਾਜ ਸੇਵੀ ਸੰਸਥਾਵਾਂ ਨੇ ਅਤੇ ਕੁਛ ਵਕੀਲਾਂ ਨੇ ਅਤੇ ਕੁਛ ਪ੍ਰੈਸ ਮੀਡੀਆ ਨੇ ਮੇਰਾ ਸਾਥ ਦਿੱਤਾ, ਉਹਨਾਂ ਨੇ ਇਹ ਮੁੱਦਾ ਚੁੱਕਿਆ, ਤਾਂ ਪੁਲਿਸ ਨੇ ਸਿਰਫ ਆਪਣੀ ਜਾਨ ਬਚਾਉਣ ਲਈ ਸਿਰਫ ਚਾਰ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ, ਜਦੋਂ ਕਿ ਗਿਆਰਾਂ ਦੋਸ਼ੀ ਸਨ।
ਇਹ ਸਾਰੇ ਪੁਲਿਸ ਵਾਲੇ ਹੈਗੇ ਨੇ?
ਬਾਕੀ ਸਾਰੇ ਹੀ ਪੁਲਿਸ ਵਾਲੇ ਨੇ।
ਠੀਕ ਜੀ।
ਪੁਲਿਸ ਵਾਲਿਆਂ ਦਾ ਇੱਕ ਦਾ ਨਾਮ ਹੈ ਰਾਜ ਮਹਿੰਦਰ ਜੋਹਲ, ਦੂਜੇ ਦਾ ਨਾਮ ਹੈ ਲਾਜਪਤ ਰਾਏ, ਤੀਸਰੇ ਦਾ ਨਾਮ ਹੈ ਗਗਨ, ਚੌਥੇ ਦਾ ਨਾਮ ਹੈ ਜਗਤਾਰ ਸਿੰਘ, ਪੰਜਵੇਂ ਦਾ ਨਾਮ ਹੈ ਪਵਨ ਪਵਨ ਕੁਮਾਰ, ਇੱਕ ਆ ਵਿੱਚ ਲੇਡੀਜ਼ ਪੁਨੀਤ ਕੌਰ ਅਤੇ ਇੱਕ ਹੈਗਾ ਹੈ ਕਵਲਜੀਤ, ਇੱਕ ਆ ਗੁਰਪ੍ਰੀਤ ਅਤੇ ਇੱਕ ਜੰਨਤ ਸ਼ਰਮਾ, ਅਤੇ ਕੁਛ ਪੁਲਿਸ ਵਾਲਿਆਂ ਦੇ ਮੈਨੂੰ ਨਾਮ ਨਹੀਂ ਪਤਾ।
ਇਹ ਸਾਰੇ Amritsar ਪੁਲਿਸ ਦੇ ਨੇ?
ਹਾਂਜੀ, ਇਹ ਸਾਰੇ Amritsar ਸੀ ਏ ਸਟਾਫ ਥ੍ਰੀ ਦੇ ਪੁਲਿਸ ਮੁਲਾਜ਼ਮ ਨੇ। ਇਹਨਾਂ ਨੇ ਛੇ ਵਜੇ ਤੋਂ ਲੈ ਕੇ ਰਾਤ ਦੇ ਸਾਢੇ ਗਿਆਰਾਂ ਵਜੇ ਤੱਕ ਮਿਲ ਕੇ ਮੇਰੇ ਨਾਲ ਗੈਂਗ ਰੇਪ ਕੀਤਾ। ਮੇਰੇ ਸਰੀਰ ਦੇ ਨਾਲ ਨਾਲ ਮੇਰੀ ਆਤਮਾ, ਮੇਰਾ ਅੰਦਰ ਦਾ ਰੂਹ ਤੱਕ ਲਹੂ ਲੁਹਾਨ ਤੇ ਜ਼ਖਮੀ ਹੋ ਗਈ ਆ। ਮੇਰੀ ਹੱਥ ਜੋੜ ਕੇ ਬੇਨਤੀ ਆ, ਇਹਨਾਂ ਸਾਰੇ ਦੋਸ਼ੀਆਂ ਨੂੰ ਅਰੈਸਟ ਕਰਕੇ ਤੇ ਸਾਰਿਆਂ ਨੂੰ ਸਖਤ ਸਜ਼ਾ ਦਿੱਤੀ ਜਾਵੇ, ਤਾਂ ਜੋ ਅਗਾਂਹ ਤੋਂ ਕੋਈ ਵੀ ਆਪਣੀਆਂ ਪਾਵਰਾਂ ਦਾ ਪੁਲਿਸ ਮੁਲਾਜ਼ਮ ਗਲਤ ਇਸਤੇਮਾਲ ਕਰਕੇ ਕਿਸੇ ਵੀ ਲੇਡੀਜ਼ ਦੀ ਜ਼ਿੰਦਗੀ, ਇੱਜ਼ਤ, ਉਸਦੇ ਸਟੇਟਸ, ਉਹਦੇ ਰੁਤਬੇ ਨਾਲ ਖਿਲਵਾੜ ਨਾ ਕਰ ਸਕੇ। ਮੇਰੀ Highcourt ਅੱਗੇ ਵੀ ਇਹੀ ਮੰਗ ਆ ਕਿ ਸਾਰੇ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਕਰਕੇ ਸਾਰੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਅਰੈਸਟ ਕੀਤਾ ਜਾਵੇ ਤੇ ਜੇਲ੍ਹ ਦੇ ਵਿੱਚ ਸਾੜਨ ਲਈ ਸੁੱਟਿਆ ਜਾਵੇ।
ਹਾਈ ਇਸ ਮਾਮਲੇ 'ਚ ਪੁਲਿਸ ਨੇ ਐਫ ਆਈ ਆਰ ਵੀ ਦਰਜ ਕੀਤੀ, ਲੇਕਿਨ ਹਜੇ ਤੱਕ ਤੁਹਾਨੂੰ ਕਾਪੀ ਤੱਕ ਨਹੀਂ ਦਿੱਤੀ ਗਈ।
ਮੈਨੂੰ ਹਜੇ ਤੱਕ ਐਫ ਆਈ ਆਰ the copy ਤੱਕ ਨਹੀਂ ਦਿੱਤੀ ਗਈ। ਉਲਟਾ ਮੇਰੇ ਘਰ ਜਾ ਕੇ ਮੇਰੇ ਫੈਮਿਲੀ ਮੈਂਬਰ ਨੂੰ ਡਰਾਉਂਦੇ ਧਮਕਾਉਂਦੇ ਪਏ ਆ। ਉਹਨਾਂ ਨੂੰ ਕਹਿੰਦੇ ਪਏ ਵੀ ਇਹਨੂੰ ਕੰਪਰੋਮਾਈਜ਼ ਲਈ ਮਜਬੂਰ ਕਰੋ, ਨਹੀਂ ਤੇ ਤੁਹਾਡੇ ਸਾਰਿਆਂ ਦੇ ਖਿਲਾਫ ਸਹੀ ਕਈ ਝੂਠੇ ਐਫ ਆਈ ਆਰ, ਕਈ ਪਰਚੇ ਦਰਜ ਕਰ ਦੇਵਾਂਗੇ। ਪੁਲਿਸ ਦੇ ਸਿਸਟਮ ਦੇ ਨਾਲ ਮੱਥਾ ਲਾਉਣਾ ਸੌਖਾ ਨਹੀਂ ਹੈਗਾ।
ਤੇ Highcourt ਨੇ ਅੱਜ ਆਰਡਰ ਕੀ ਕੀਤੇ ਨੇ ਤੁਹਾਡੇ ਲਈ?
Highcourt ਜੱਜ ਸਾਹਿਬ ਨੇ ਅੱਜ ਆਰਡਰ ਕੀਤੇ ਨੇ, ਪੁਲਿਸ ਕੋਲ ਸਾਰੀ ਇਸ ਚੀਜ਼ ਦੀ ਡਿਟੇਲ ਤੇ ਰਿਪੋਰਟ ਮੰਗੀ ਕਿ ਸਿਰਫ ਚਾਰ ਦੋਸ਼ੀਆਂ ਤੇ ਹੀ ਮੁਕੱਦਮਾ ਦਰਜ ਕੀਤਾ ਗਿਆ, ਬਾਕੀ ਦੋਸ਼ੀ ਵੀ ਨਾਮਜ਼ਦ ਕੀਤੇ ਜਾਣ ਅਤੇ ਆਪਣੇ ਕੇਸ ਦੀ ਇੱਥੇ ਲਿਆ ਕੇ ਸਟੇਟਸ ਰਿਪੋਰਟ ਪੇਸ਼ ਕਰਨ ਕਿ ਦੋਸ਼ੀ ਅਜੇ ਤੱਕ ਅਰੈਸਟ ਕਿਉਂ ਨਹੀਂ ਕੀਤੇ ਗਏ।
ਤੇ ਅਗਲੀ ਤਰੀਕ ਕਦੋਂ ਹੈ? ਇਹ ਜੋ ਹੋਮ ਸੈਕਟਰੀ, ਡੀਜੀਪੀ ਨੂੰ ਵੀ ਨੋਟਿਸ ਹੋਇਆ?
ਹਾਂਜੀ।